ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਜਿਸ ਤਰੀਕੇ ਦੇ ਨਾਲ ਪੰਜ ਸਾਲ ਦੇ ਬੱਚੇ ਹਰਵੀਰ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਕੁਕਰਮ ਕੀਤਾ ਗਿਆ, ਤਾਂ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਫੋਟੋਆਂ ਵਾਇਰਲ ਹੋਈਆਂ, ਤਾਂ ਲੋਕਾਂ ਵੱਲੋਂ ਜਿਹੜਾ ਹੈ ਗੁੱਸਾ ਪ੍ਰਵਾਸੀਆਂ ਦੇ ਖਿਲਾਫ ਦੇਖਿਆ ਗਿਆ। ਲੋਕਾਂ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਨੇ ਜਥੇਬੰਦੀਆਂ ਹੋਣ, ਚਾਹੇ ਆਮ ਲੋਕ ਹੋਣ, ਚਾਹੇ ਖਾਸ ਲੋਕ ਹੋਣ, ਹਰ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ Punjab ਦੇ ਵਿੱਚੋਂ ਭਜਾਓ, ਕਿਉਂਕਿ ਜੇਕਰ Punjab ਨੂੰ ਬਚਾਉਣਾ ਹੈ। ਕਾਫੀ ਲੋਕ ਜਿਹੜੇ ਨੇ ਹਰਵੀਰ ਦੇ ਮਾਪਿਓ ਦੇ ਹੱਕ ਦੇ ਵਿੱਚ ਆ ਕੇ ਖੜੇ ਹੋਏ। ਉਹਨਾਂ ਨੇ ਕਿਹਾ ਕਿ ਜੇਕਰ ਇੱਕ ਪੰਜ ਸਾਲ ਦਾ ਮਾਸੂਮ ਬੱਚਾ, ਜਿਹਨੇ ਹਜੇ ਦੁਨੀਆਦਾਰੀ ਬਾਰੇ ਪਤਾ ਨਹੀਂ, ਉਸ ਬੱਚੇ ਦੇ ਹੱਕ ਦੇ ਵਿੱਚ ਆ ਕੇ ਹਰ ਇੱਕ ਖੜਾ ਹੋ ਗਿਆ ਤੇ ਦੂਸਰੇ ਪਾਸੇ ਹਰ ਇੱਕ ਦੀ ਅੱਖ ਨਮ ਦੇਖੀ, ਯਾਨੀ ਕਿ ਹਰਵੀਰ ਦੇ ਹੱਕ ਦੇ ਵਿੱਚ ਸਾਰਾ Punjab ਹੀ ਆ ਕੇ ਖੜਾ ਹੋ ਗਿਆ। ਦੂਸਰੇ ਪਾਸੇ ਜੇਕਰ ਗੱਲ ਕਰੀਏ ਪ੍ਰਵਾਸੀਆਂ ਦੀ, ਜਿਹੜੇ ਆ ਕੇ ਦੂਜੇ ਸੂਬਿਆਂ ਦੇ ਵਿੱਚੋਂ Punjab ਦੇ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਵੱਲੋਂ ਜ਼ਮੀਨਾਂ ਜਾਇਦਾਦਾਂ ਵੀ ਬਣਾਈਆਂ ਜਾਂਦੀਆਂ ਨੇ, ਲੇਕਿਨ ਉਹਨਾਂ ਦੀ ਜਿਹੜੀ ਹੈ ਨਾ ਤਾਂ ਉਹਨਾਂ ਦੇ ਪਿਛੋਕੜ ਦਾ ਪਤਾ ਹੁੰਦਾ ਕਿੱਥੋਂ ਆਉਂਦੇ ਨੇ, ਨਾ ਹੀ ਕੋਈ ਰਜਿਸਟ੍ਰੇਸ਼ਨ ਵੈਰੀਫਿਕੇਸ਼ਨ ਹੁੰਦੀ ਹੈ। ਯਾਨੀ ਕਿ Punjab ਇਸ ਟਾਈਮ ਕਾਫੀ ਮੁੱਦੇ ਉੱਤੇ ਭੜਕਿਆ ਹੋਇਆ ਹੈ ਕਿ ਜੇਕਰ ਹਰਵੀਰ ਦੇ ਨਾਲ ਜੋ ਕੁਝ ਹੋਇਆ ਹੈ, ਜੇਕਰ ਉਹ ਕਿਸੇ ਹੋਰ ਦੇ ਬੱਚੇ ਨਾਲ ਹੋਵੇ, ਤਾਂ ਇਸ ਤੋਂ ਪਹਿਲਾਂ ਪ੍ਰਵਾਸੀਆਂ ਨੂੰ Punjab ਤੋਂ Punjab ਨੂੰ ਪ੍ਰਵਾਸੀਆਂ ਦੇ ਹੱਥੋਂ ਬਚਾਉਣਾ ਪਵੇਗਾ। ਜਿੱਥੇ ਰਾਜੋਆਣੇ ਦਾ ਦਾ ਤੇ ਦੂਸਰੇ ਪਾਸੇ ਜਿਹੜੇ ਨੇ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਨਿਕਲ ਕੇ ਆਇਆ ਕਿ ਜੇਕਰ ਪ੍ਰਵਾਸੀ Punjab ਦੇ ਵਿੱਚ ਨਹੀਂ ਕੰਮ ਕਰਨਗੇ ਤਾਂ ਖੇਤੀ ਡਾਵਾਂਡੋਲ ਹੋ ਜਾਏਗੀ, ਇੰਡਸਟਰੀ ਡਾਵਾਂਡੋਲ ਹੋ ਜਾਵੇਗੀ। ਲੇਕਿਨ ਸ਼ਾਇਦ ਉਗਰਾਹਾਂ ਤੇ ਰਾਜੋਆਲ ਇਹ ਭੁੱਲ ਚੁੱਕੇ ਨੇ, ਜੇਕਰ ਪੰਜਾਬੀ ਹੀ ਇੰਡਸਟਰੀ 'ਚ ਜਾ ਕੇ ਕੰਮ ਕਰਨ, ਪੰਜਾਬੀ ਹੀ ਜਿਹੜੀ ਖੇਤੀਬਾੜੀ ਕਰਨ, ਤਾਂ ਜਿਹੜੀ ਹੈ Punjab ਦੀ ਵੀ ਜਿਹੜੀ ਡਾਵਾਂਡੋਲ ਹੋਈ ਹੋਈ ਹੈ, ਤਾਂ Punjab ਵੀ ਸਹੀ ਇੱਕ ਰਾਹ ਤੇ ਪੈ ਜਾਏਗਾ। ਦੂਸਰੇ ਪਾਸੇ ਜਿਹੜਾ ਹੈ ਇਕਨੋਮਿਕਲੀ ਵੀ ਜਿਹੜਾ ਹੈ ਵਧੀਆ Punjab ਖਿੜ ਉੱਠੇਗਾ। ਇਸ ਚੀਜ਼ ਦਾ ਵਿਰੋਧ ਕੀਤਾ ਜਿਹੜੇ ਨੇ ਲੱਖਾ ਸਿੰਘ ਸਿਧਾਣਾ, ਉਹਨਾਂ ਨੇ ਕਿਹਾ, ਲੱਖਾ ਸਿੰਘ ਸਿਧਾਣਾ ਨੇ ਕਿ Punjab ਨੂੰ ਪ੍ਰਵਾਸੀਆਂ ਦੇ ਹੱਥੋਂ ਬਚਾਉਣ ਦੀ ਲੋੜ ਹੈ। ਜੇਕਰ Punjab ਦੇ ਲੋਕ ਖੁਦ ਇੰਡਸਟਰੀ 'ਚ ਜਾ ਕੇ ਕੰਮ ਕਰਦੇ ਨੇ, ਖੇਤੀ ਕਰਦੇ ਨੇ, ਤਾਂ ਲੋਕਾਂ ਨੂੰ ਸਗੋਂ ਇਸ ਚੀਜ਼ ਦਾ ਬੜਾਵਾ ਮਿਲੇਗਾ। ਲੋਕ ਜਿਹੜੇ ਨੇ ਕਈ ਘਰ ਘਰਾਂ ਦੇ ਵਿੱਚ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਜਿਹੜੀ ਇਨਕਮ ਸੋਰਸ ਨਹੀਂ ਚੱਲ ਰਿਹਾ, ਉਹ ਵੀ ਚੱਲਣ ਲੱਗ ਜਾਏਗਾ। ਉਹਨਾਂ ਨੇ ਕਿਹਾ, ਰਾਜੋਆਣਾ ਤੇ ਉਗਰਾਹਾਂ ਦੇ ਜਿਹੜੇ ਨੇ ਵਿਰੋਧ ਵਿੱਚ ਬੋਲਦੇ ਨਜ਼ਰ ਆਏ ਲੱਖਾ ਸਿਧਾਣਾ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਲੋਕਾਂ ਵੱਲੋਂ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀ ਜਿਹੜੇ ਨੇ ਇੰਨੀ ਤਰੀਕ ਤੱਕ ਜਿਹੜਾ ਹੈ Punjab ਖਾਲੀ ਕਰ ਦੇਣ, ਯਾਨੀ ਕਿ ਪ੍ਰਵਾਸੀਆਂ ਨੂੰ ਜਿਹੜਾ ਹੈ Punjab ਤੋਂ ਜਾਣ ਬਾਰੇ ਕਿਹਾ ਜਾ ਰਿਹਾ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਖਾਲਿਸਤਾਨ ਦੇ ਜਿਹੜੇ ਸਮਰਥਕ ਨੇ ਪੰਨੂ, ਉਹਨਾਂ ਨੇ ਵੀ ਉੱਨੀ ਅਕਤੂਬਰ ਨੂੰ ਅਲਟੀਮੇਟ ਇੱਕ ਡੇਟ ਦੇ ਦਿੱਤੀ ਹੈ ਕਿ ਇਸ ਡੇਟ ਨੂੰ ਜਿਹੜਾ ਹੈ ਪ੍ਰਵਾਸੀਆਂ ਉੱਨੀ ਅਕਤੂਬਰ ਨੂੰ ਪ੍ਰਵਾਸੀਆਂ ਦਾ ਜਿਹੜਾ ਹੈ ਇਹ ਇੱਥੋਂ ਜਾਣਾ ਲਾਜ਼ਮੀ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਲੱਖਾ ਸਿਧਾਣਾ ਦਾ ਵੀ ਬੜਾ ਵਧੀਆ ਬਿਆਨ ਆਇਆ ਕਿ ਉਹ Punjab ਦੇ ਵਿੱਚ ਆਉਣ ਪ੍ਰਵਾਸੀ, ਆਪਦਾ ਕੰਮ ਕਰਨ, ਆਪਦਾ ਕੰਮ ਕਰਕੇ ਜਿਹੜਾ ਹੈ ਉਸ ਤੋਂ ਬਾਅਦ ਉਹ Punjab ਨੂੰ ਖਾਲੀ ਕਰਨ, ਕਿਉਂਕਿ ਪ੍ਰਵਾਸੀਆਂ ਦੀ ਵਜ੍ਹਾ ਦੇ ਨਾਲ ਹੀ Punjab ਦੇ ਵਿੱਚ ਇਸ ਤਰ੍ਹਾਂ ਦੀਆਂ, ਇੱਕ ਤਾਂ ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ, ਦੂਸਰੇ ਪਾਸੇ ਇੰਡਸਟਰੀਆਂ ਤੱਕ ਜਿਹੜੇ ਨੇ ਪ੍ਰਵਾਸੀ ਆਪਦੇ ਕੰਮ ਕਰਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਹਰ ਇੱਕ ਜਿੱਥੇ ਪੱਲੜਾ ਝਾੜ ਦਿੱਤਾ ਗਿਆ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ। ਭਗਵੰਤ ਸਿੰਘ ਮਾਨ ਨੇ ਕਿਹਾ ਅਸੀਂ ਪ੍ਰਵਾਸੀਆਂ ਨੂੰ ਕਿਵੇਂ ਰੋਕ ਸਕਦੇ ਹਾਂ, ਸਾਡੇ ਵੀ ਲੋਕ ਦੂਜੇ ਸੂਬਿਆਂ 'ਚ ਜਾ ਕੇ ਕੰਮ ਕਰਦੇ ਨੇ, ਅਸੀਂ ਪ੍ਰਵਾਸੀਆਂ ਨੂੰ ਜੇ ਜਿਹੜਾ ਗਲਤ ਕੰਮ ਕਰੇਗਾ ਅਸੀਂ ਉਹਨਾਂ ਨੂੰ ਸਖਤ ਸਜ਼ਾ ਸੁਣਾ ਸਕਦੇ ਹਾਂ, ਅਦਾਲਤ ਵੱਲੋਂ ਉਹਨਾਂ ਨੂੰ ਸਖਤ ਸਜ਼ਾ ਸੁਣਾਈ ਜਾਵੇਗੀ, ਲੇਕਿਨ ਅਸੀਂ ਪ੍ਰਵਾਸੀਆਂ ਨੂੰ Punjab ਖਾਲੀ ਕਰਨ ਨਹੀਂ ਦੇ ਸਕਦੇ। ਇਹ ਕਹਿ ਕੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੱਲੜਾ ਝਾੜ ਦਿੱਤਾ। ਸਿਰਫ ਪ੍ਰਵਾਸੀਆਂ ਦੇ ਖਿਲਾਫ ਬੋਲਦੇ ਨਜ਼ਰ ਆਏ ਤਾਂ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆਇਆ ਕਿ ਪ੍ਰਵਾਸੀਆਂ ਨੂੰ ਕੰਮ ਕਰਨ ਲਈ ਬੁਲਾਇਆ ਜਾਵੇ, ਉਹ ਕੰਮ ਕਰਨ ਤੇ ਆਪਣੇ ਜਿਹੜਾ ਹੈ ਦੇਸ਼ ਵਾਪਸ ਚਲੇ ਜਾਣ, ਆਪਣੇ ਸੂਬਿਆਂ 'ਚ ਵਾਪਸ ਚਲੇ ਜਾਣ, ਇਹਨਾਂ ਦੇ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਨੇ ਚਾਹੀਦੇ। ਯਾਨੀ ਕਿ ਕੁੱਲ ਮਿਲਾ ਕੇ ਜੇ ਜੇਕਰ ਕੋਈ ਬੋਲਿਆ ਹੈ ਤਾਂ ਸੁਖਪਾਲ ਸਿੰਘ ਖਹਿਰਾ ਤੋਂ ਖਹਿਰਾ ਹੀ ਲੋਕਾਂ ਦੇ ਹੱਕ ਦੇ ਵਿੱਚ ਆ ਕੇ ਬੋਲੇ ਨੇ ਤੇ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਬੋਲੇ ਨੇ। ਹੁਣ ਗੱਲ ਇਹ ਹੈ ਜੀ ਕਿ ਮੁੱਕਦੀ ਗੱਲ ਇੱਥੇ ਆਈ ਹੈ ਕਿ ਹੁਣ ਹਰੇਕ ਜਥੇਬੰਦੀਆਂ ਵੱਲੋਂ, ਹਰੇਕ ਸਮਰਥਕਾਂ ਵੱਲੋਂ, ਹਰੇਕ ਲੋਕਾਂ ਵੱਲੋਂ ਜਿਹੜੇ ਨੇ ਪ੍ਰਵਾਸੀਆਂ ਨੂੰ ਜਿਹੜਾ ਹੈ ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਹੁਣ ਤੁਹਾਨੂੰ ਜਿਹੜਾ ਹੈ ਦੀਵਾਲੀ ਤੋਂ ਪਹਿਲਾਂ Punjab ਛੱਡਣਾ ਪਵੇਗਾ। ਯਾਨੀ ਕਿ Punjab ਦੇ ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਬੱਚੇ ਦੇ ਕਤਲ ਤੋਂ ਬਾਅਦ ਸੂਬੇ ਦੇ ਕਈ ਪਿੰਡਾਂ ਵਿੱਚ ਪ੍ਰਵਾਸੀਆਂ ਦੀ ਐਂਟਰੀ ਤੇ ਪਾਬੰਦੀ ਲਗਾ ਦਿੱਤੀ ਜਾ ਰਹੀ ਹੈ। ਪਿੰਡ ਪੰਚਾਇਤਾਂ ਪ੍ਰਵਾਸੀਆਂ ਵਿਰੁੱਧ ਮਨਮਾਨੇ ਫਰਮਾਨ ਜਾਰੀ ਕਰ ਰਹੀਆਂ ਨੇ। ਲੁਧਿਆਣਾ ਦੇ ਕਟਾਲੀ ਕਲਾਂ ਦੇ ਪਿੰਡ ਪੰਚਾਇਤ ਨੇ ਵੀ ਕਈ ਮਨਮਾਨੇ ਫਰਮਾਨ ਜਾਰੀ ਕੀਤੇ। ਇਸ ਦੇ ਨਾਲ ਉੱਥੇ ਰਹਿਣ ਵਾਲੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਵੱਧ ਗਈਆਂ। ਕਟਾਣੀ ਕਲਾਂ ਪੰਚਾਇਤ ਦੇ ਪ੍ਰਵਾਸੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਿਸ ਵਿੱਚ ਉਹਨਾਂ ਨੇ ਦੀਵਾਲੀ ਤੋਂ ਪਹਿਲਾਂ ਪਿੰਡ ਛੱਡਣ ਦੀ ਚੇਤਾਵਨੀ ਦਿੱਤੀ ਗਈ। ਪੰਚਾਇਤ ਨੇ ਕਿਹਾ ਕਿ ਪਿੰਡ ਦੇ ਸਾਰੇ ਪ੍ਰਵਾਸੀਆਂ ਨੂੰ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਿੰਡ ਖਾਲੀ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਜ਼ਬਰਦਸਤੀ ਬਾਹਰ ਕੱਢਿਆ ਜਾਵੇਗਾ।
ਇਸ ਨਾਲ ਪ੍ਰਵਾਸੀਆਂ ਦਾ ਡਰ ਮਾਹੌਲ ਪੈਦਾ ਹੋ ਗਿਆ। ਗ੍ਰਾਮ ਸਭਾ ਵੱਲੋਂ ਜਾਰੀ ਫਰਮਾਨ ਤੇ ਇੱਕ ਕਾਪੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਕਟਾਣੀ ਕਲਾਂ ਦੇ ਸਰਪੰਚ ਮਨਜੀਤ ਸਿੰਘ ਨੇ ਦਿਨ ਪਹਿਲਾਂ ਇੱਕੀ ਸਤੰਬਰ ਨੂੰ ਗ੍ਰਾਮ ਸਭਾ ਬੁਲਾਈ, ਜਿੱਥੇ ਸਾਰੇ ਇਕੱਠੇ ਹੋ ਕੇ ਪੰਚਾਇਤ ਦੇ ਸਰਬਸੰਮਤੀ ਨਾਲ ਫੈਸਲਾ ਕੀਤਾ ਤੇ ਪਿੰਡ ਵਿੱਚ ਰਹਿਣ ਵਾਲੇ ਮਜ਼ਦੂਰਾਂ ਨੂੰ ਪੰਦਰਾਂ ਅਕਤੂਬਰ ਤੱਕ ਪਿੰਡ ਖਾਲੀ ਕਰ ਦੇਣਾ ਚਾਹੀਦਾ। ਇਸ ਤੋਂ ਇਲਾਵਾ ਪਿੰਡ ਵਾਸੀਆਂ ਨੇ ਕਿਹਾ ਗਿਆ ਕਿ ਘਰਾਂ ਤੇ ਦੁਕਾਨਾਂ ਪ੍ਰਵਾਸੀ ਮਜ਼ਦੂਰਾਂ ਦੇ ਕਿਰਾਏ ਨਾ ਦੇਣ। ਇਸ ਪ੍ਰਸਤਾਵ ਤੋਂ ਬਾਅਦ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਪਿੰਡ ਛੱਡ ਕੇ, ਜਦਕਿ ਇੱਥੇ ਬਚੇ ਉਹਨਾਂ ਨੂੰ ਵੀ ਡਰ ਦਾ ਮਾਹੌਲ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪ੍ਰਵਾਸੀਆਂ ਨੂੰ ਜਿਹੜਾ ਹੈ ਪੰਜਾਬ ਤੋਂ ਬਚਾਉਣ ਦਾ ਨਿਆਂ ਜਿਹੜਾ ਹੈ Punjab ਦੇ ਲੋਕਾਂ ਵੱਲੋਂ ਏਕਾ ਕਰ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸਿਰਫ ਇਹ ਆਉਣ, ਕੰਮ ਕਰਨ ਤੇ ਇਸ ਤੋਂ ਬਾਅਦ ਇਹ ਚਲੇ ਜਾਣ, ਨਾ ਇਹਨਾਂ ਦਾ ਰਾਸ਼ਨ ਕਾਰਡ ਬਣੇ, ਨਾ ਇਹਨਾਂ ਦਾ ਕੋਈ ਆਧਾਰ ਕਾਰਡ ਬਣੇ, ਨਾ ਇਹਨਾਂ ਦੇ ਕੋਈ ਵੋਟਰ ਕਾਰਡ ਬਣੇ ਤੇ ਹੁਣ ਪ੍ਰਵਾਸੀਆਂ ਨੂੰ ਪੰਜਾਬ ਛੱਡਣਾ ਪਵੇਗਾ। ਇਹ ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ Punjab ਦੇ ਲੋਕਾਂ ਵੱਲੋਂ।